ਰਹੀਆਂ ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਨਹੀਂ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਸੌਣ ਮਹੀਨੇ ਵਰੇ ਮੇਘਲਾ, ਸੌਣ ਮਹੀਨੇ ਵਰੇ ਮੇਘਲਾ, ਲਿਸ਼ਕੇ ਜੋੜੋ ਜੋ ਨੀ ਦਿਲ ਦੀਆਂ ਦੇ ਆਏ।
ਮਾਤਾ ਨਿਕਲੀ ਮਾੜੀ ਮਾੜੀ, ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ।
ਇੰਨਾ ਕੀ ਨੱਚ ਆਈਆਂ, ਇੰਨਾ ਕੀ ਨੱਚਣਾ, ਜਿਹੜੀਆਂ ਮੂੰਹ ਨਾ ਧੋ ਕੇ ਆਈਆਂ, ਇੰਨਾ ਕੀ ਨੱਚਣਾ, ਜਿਹੜੀਆਂ ਮੂੰਹ ਨਾ ਧੋ ਕੇ ਆਈਆਂ। ਹੌਲੀ ਹੌਲੀ ਤੋਰ।
ਮੇਰੇ ਫੁੱਫੜ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦੇ ਹੌਲ, ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ।
ਨੀ ਤੂੰ ਨੱਚ ਨੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂੜੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ।
ਅੰਦਰ ਵੜਦਾ ਬਾਹਰ ਵੜਦਾ, ਚੌਲਾਂ ਦੀ ਮੁੱਠ ਕਰਦਾ ਨੀ, ਇਹਦਾ ਜੀ ਜਰਦੇ ਨੂੰ ਕਰਦਾ ਨੀ, ਇਹਦਾ ਜੀ ਜਰਦੇ ਨੂੰ ਕਰਦਾ ਨੀ, ਇਹਦਾ ਜੀ ਜਰਦੇ ਨੂੰ ਕਰਦਾ। ਜਰਦਾ, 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 ਜਰਦਾ। ਪਿਆਰੇ ਲੰਮੀ ਬਾਂਹ ਕਰਕੇ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ।
ਵਿਆਹ ਵੇਖਣ ਨੂੰ ਆਈ ਤਾਈ, ਵਿਆਹ ਵੇਖਣ ਨੂੰ ਆਈ ਤਾਈ, ਕੰਮ ਨਾ ਕੋਈ ਕੀਤਾ, ਕੰਮ ਨਾ ਕੋਈ ਕੀਤਾ। ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ, ਡੂੰਘਾ ਬੂੰਦੀ ਦਾ, ਅੰਦਰ ਵੜ ਕੇ ਪੀਤਾ, ਡੂੰਘਾ ਬੂੰਦੀ ਦਾ, ਅੰਦਰ ਵੜ ਕੇ ਪੀਤਾ, ਡੂੰਘਾ ਬੂੰਦੀ ਦਾ, ਅੰਦਰ ਵੜ ਕੇ ਪੀਤਾ, ਡੂੰਘਾ ਬੂੰਦੀ ਦਾ, ਅੰਦਰ ਵੜ ਕੇ ਪੀਤਾ।
ਹੱਥ ਲਾਉਣੀ ਕੁੜੀਓ, ਕਿਤੇ ਜੱਟ ਲੈ ਜਾਊਗਾ।
ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜਿਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਨੱਚਦਾ ਸੜਕ ਤੇ ਪੋਤਾ ਮਾਮੀ ਆਏ ਨੱਚਦੀ।
ਬੱਲੇ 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 ਬੱਲੇ, ਇੱਕ ਕੁੜੀ ਦੀ ਝਾਂਜਰ ਛਣਕੀ ਹੋ ਗਈ, ਬੱਲੇ ਬੱਲੇ ਗਿੱਧਾ ਕੁੜੀਆਂ ਦਾ ਪੈਂਦਾ ਬੋਡੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ।
ਬੋਹੜ ਦੇ ਥੱਲੇ ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ। ਨੀ ਮਾਚਾ ਦਾ ਕੰਮ ਪਿੱਛੇ ਵਾਂਗੂ ਮਾਚਾ ਕੁੜੀਏ। ਆ ਗਏ ਨਾਨਕੇ ਸ਼ਾਹ ਖੁੱਡ ਵੜ ਕੇ, ਕੱਢ ਲੋ ਬੀਨ ਵਜਾ ਕੇ ਦਾਦਕੇ ਖੁੱਡ ਵੜ ਕੇ, ਕੱਢ ਲੋ ਬੀਨ ਵਜਾ ਕੇ ਦਾਦਕੇ ਖੁੱਡ ਵੜ ਕੇ।
ਅੱਜ ਸਕੂਲ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਤਿਉਹਾਰ ਦੌਰਾਨ ਅਸੀਂ ਗਿੱਧਾ, ਭੰਗੜਾ, ਬੋਲੀਆਂ, ਸੁਹਾਗ ਆਦਿ ਬੱਚਿਆਂ ਤੋਂ ਕਰਵਾਏ, ਜਿਸ ਕਾਰਨ ਕਿ ਬੱਚਿਆਂ ਦਾ ਕੋਨਫੀਡੈਂਸ ਲੈਵਲ ਵੱਧਦਾ ਵਾ। ਠੀਕ ਹੈ, ਇਸ ਨਾਲ ਬੱਚੇ ਆਪਣੇ ਪੰਜਾਬੀ ਸੱਭਿਆਚਾਰ ਨਾਲ ਵੀ ਜੁੜੇ ਰਹਿੰਦੇ ਆ।
ਹਾਂਜੀ ਮੈਮ, ਅੱਜ ਜਿਹੜਾ ਹਰਗੁਣ ਪਬਲਿਕ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਇਸ ਮੌਕੇ ਤੇ ਮੈਂ ਹਰਗੁਣ ਪਬਲਿਕ ਸਕੂਲ ਸਭਰਾ ਦੇ ਪ੍ਰਿੰਸੀਪਲ ਮੈਮ ਤੇ ਸਮੂਹ ਸਟਾਫ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਆਪਾਂ ਇਹ ਤਿਉਹਾਰ ਜਿਹੜਾ ਵਾ ਮਨਾ ਸਕੇ ਹਾਂ। ਕਿਉਂਕਿ ਅੱਜ ਕੱਲ੍ਹ ਜਿਹੜਾ ਪੱਛਮੀ ਸੱਭਿਆਚਾਰ ਹੈਗਾ ਵਾ, ਉਹਨਾਂ ਦਾ ਬੱਚਿਆਂ ਤੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਵਾ। ਸਕੂਲ ਵੱਲੋਂ ਜਿੱਥੇ ਪੜ੍ਹਾਈ ਦੇ ਨਾਲ ਨਾਲ ਹੋਰ ਗਤੀਵਿਧੀਆਂ ਕਰਵਾਈਆਂ ਜਾਂਦੀਆਂ, ਤੀਆਂ ਉਹਨਾਂ ਵਿੱਚੋਂ ਇੱਕ ਮੁੱਖ ਆ। ਕਿਉਂਕਿ ਆਪਾਂ ਇਹਦੇ ਰਾਹੀਂ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਉਹਨਾਂ ਨੇ ਪੰਜਾਬੀ ਸੱਭਿਆਚਾਰ ਨੂੰ ਚਲੋ ਦੇਖਣਾ ਏ, ਜਿਵੇਂ ਕਿ ਉਹ ਜ਼ਮਾਨੇ ਦੀ ਲੋੜ ਆ, ਉਹਦੇ ਨਾਲ ਨਾਲ ਜਿਹੜਾ ਆਪਣਾ ਪੁਰਾਤਨ ਸੱਭਿਆਚਾਰ ਹੈ, ਜਿਹਦੇ ਵਿੱਚ ਆਪਣੇ ਸੁਹਾਗ, ਘੋੜੀਆਂ, ਸਿੱਠਣੀਆਂ, ਜਿਹੜੀਆਂ ਕਿ ਆਪਣੇ ਵਿਆਹਾਂ 'ਚੋਂ ਅਲੋਪ ਹੋ ਰਹੀਆਂ ਵਾ, ਆਪਾਂ ਬੱਚਿਆਂ ਨੂੰ ਉਹਨਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਬੱਚੇ ਜਿਹੜੇ ਆ ਪੱਛਮੀ ਸੱਭਿਆਚਾਰ ਦੇ ਨਾਲ ਨਾਲ ਜਿਹੜਾ ਆਪਣਾ ਪੁਰਾਤਨ ਵਿਰਸਾ ਵਾ, ਉਹਨੂੰ ਵੀ ਸੰਭਾਲ ਸਕਣ।
ਹਰਗੁਣ ਸਕੂਲ ਦੀ ਵਿਦਿਆਰਥਣ, ਨਾਮ ਜਸ਼ਨਪ੍ਰੀਤ ਕੌਰ, ਕਲਾਸ 10th। ਮੈਂ ਇੱਥੋਂ ਦੇ ਸਕੂਲ ਦਾ ਅੱਜ ਪ੍ਰੋਗਰਾਮ ਸੀ ਤੀਆਂ ਦਾ। ਮੈਂ ਸਾਰੇ ਟੀਚਰਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਜਾਣਕਾਰੀ ਦਿੱਤੀ। ਇੱਥੇ ਪੜ੍ਹਾਈ ਦੇ ਨਾਲ ਨਾਲ ਹੋਰ ਵੀ ਵਿਸ਼ਿਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ, ਜਿਸ ਕਰਕੇ ਸਾਨੂੰ ਸਭ ਕੁਝ ਪਤਾ ਚੱਲ ਸਕੇ। ਉਸ ਤਰ੍ਹਾਂ ਬੱਚਿਆਂ ਨੂੰ ਕੁਝ ਵੀ ਨਹੀਂ ਪਤਾ। ਇਸ ਨਾਲ ਸਾਨੂੰ ਸੱਭਿਆਚਾਰ ਦਾ ਬਹੁਤ ਜਾਣਕਾਰੀ ਮਿਲਦੀ ਹੈ ਸੱਭਿਆਚਾਰ ਤੋਂ। ਧੰਨਵਾਦ।